ਹੋਈ ਹੈ, ਭੁਜੀਆ, ਨਮਕੀਨ, ਹੋਰ ਦੁਕਾਨ ਪਾਈ ਹੋਈ ਹੈ। ਕਹਿੰਦੇ ਹੁੰਦੇ ਜਦੋਂ ਜਿਹਨੇ ਕੰਮ ਮਿਹਨਤ ਕਰਕੇ ਖਾਣਾ, ਉਹਨੂੰ ਕੋਈ ਘਾਟਾ ਨਹੀਂ ਹੈਗਾ। ਜਿਵੇਂ ਕਹਿੰਦੇ ਹੁੰਦੇ ਵੀ ਆਪਾਂ ਚਾਹੇ ਬੂਟ ਪਾਲਸਾਂ ਕਰੀਏ, ਰੋਟੀ ਹੱਕ ਦੀ ਖਾਈਏ ਜੀ, ਗੁਰਦਾਸ ਮਾਨ ਦਾ ਗਾਣਾ ਹੈ। ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕੀ ਰੌਲਾ ਪਾਈ ਜਾਂਦੇ ਆ ਵੀ ਬੇਰੁਜ਼ਗਾਰੀ ਹੈ ਜੀ, ਕੰਮ ਨਹੀਂ ਹੈਗਾ, ਸਰਕਾਰਾਂ ਫੇਲ ਹੈ। ਪਰ ਜੇ ਕਰਨਾ ਹੀ ਨਹੀਂ ਹੈਗਾ ਤਾਂ ਕੰਮ ਤਾਂ ਵਾਕਈ ਨਹੀਂ ਹੈਗਾ, ਪਰ ਜੇ ਕਰਨਾ ਹੈ ਤਾਂ ਕੰਮ ਬਹੁਤ ਹੈਗੇ ਆ। ਦਿਖਾਓ ਜਰਾ, ਇੱਕ ਨੈਨੋ ਗੱਡੀ ਦੇ ਵਿੱਚ ਇੱਕ ਲੜਕਾ ਜਿਹੜਾ ਅ, ਦੁਕਾਨ ਪਾਈ ਹੋਈ ਹੈ, ਪੂਰੀ ਦੁਕਾਨ ਪਾਈ ਹੋਈ ਹੈ, ਭੁਜੀਆ, ਨਮਕੀਨ, ਹੋਰ ਬਹੁਤ ਸਾਰਾ ਸਮਾਨ ਜਿਹੜਾ ਰੱਖਿਆ ਹੋਇਆ ਹੈ। ਉੱਪਰ ਠੰਡਾ, ਉੱਪਰ ਦਿਖਾਓ ਜਰਾ, ਕੋਲਡ ਡਰਿੰਕ ਵਗੈਰਾ ਸਭ ਰੱਖਿਆ ਹੋਇਆ ਹੈ ਤੇ ਗੱਲਬਾਤ ਵੀ ਕ- ਕਰਾਂਗੇ। ਤੇ ਇੱਕ ਨੈਨੋ ਗੱਡੀ ਜਿਹੜੀ ਪਿੱਛੇ ਟਾਟਾ ਨੇ ਇੱਕ ਲੱਖ ਰੁਪਏ ਦੀ ਕੱਢੀ ਸੀਗੀ, ਪਰ ਲੇਕਿਨ ਇਹ ਗੱਡੀ ਇਹਨਾਂ ਨੇ ਯੂਜ਼ ਕੀਤੀ ਆ ਆਪਣੇ ਰੁਜ਼ਗਾਰ ਵਾਸਤੇ, ਰੋਜੀ ਰੋਟੀ ਵਾਸਤੇ, ਤੇ ਬਹੁਤ ਵਧੀਆ ਗੱਲ ਹੈ। ਹਾਂਜੀ ਬਾਈ ਮਹਾਰਾਜ, ਵਧਾਈਆਂ ਜੀ ਤੁਹਾਨੂੰ, ਤੁਸੀਂ ਗੱਡੀ ਨਵੇਂ ਤਰੀਕੇ ਨਾਲ ਤਿਆਰ ਕਰੀਏ। ਕਿਆ ਨਾਮ ਹੈ ਤੁਹਾਡਾ?
ਮੇਰਾ ਵਿਸ਼ਾਲ ਕੁਮਾਰ ਹੈ ਜੀ।
ਰੋਪੜ ਤੋਂ ਰਹਿਣ ਵਾਲੇ ਆ?
ਹਾਂਜੀ, ਰੋਪੜ ਦੇ।
ਇਹ ਅਹ, ਹੁਣ ਦੇਖਿਆ ਘਰ ਦੇ ਵਿੱਚ ਗੱਡੀ ਖੜੀ ਸੀ ਜਾਂ ਕਿਸੇ ਨੇ ਦੇ ਦਿੱਤੀ?
ਐਕਚੁਅਲੀ ਇਹ ਕਿਸੇ ਨੇ ਦਿੱਤੀ ਹੈ ਮੈਨੂੰ ਤਾਂ ਕਿ ਮੈਂ ਆਪਣਾ ਕੰਮ ਸ਼ੁਰੂ ਕਰ ਸਕਾਂ।
ਅੱਛਾ। ਇਹ ਆਈਡੀਆ ਕਿਵੇਂ ਆਇਆ ਤੁਹਾਨੂੰ ਵੀ ਇਹ ਇਹ ਗੱਡੀ 'ਚ ਵੀ ਕੰਮ ਚੱਲ ਸਕਦਾ?
ਨਹੀਂ, ਇਹ ਤਾਂ ਹੁਣ ਮੇਰੇ ਕੋਲ ਸੀਗੀ, ਥੋੜੇ ਦਿਨ ਚਲਾ ਰਿਹਾ ਸੀਗਾ, ਫਿਰ ਆਈਡੀਆ ਆਇਆ ਕਿ ਇਸੀ 'ਚ ਹੀ ਕੰਮ ਸ਼ੁਰੂ ਕਰ ਲੈਂਦੇ ਹਾਂ, ਕਿਉਂਕਿ ਰੇਹੜੀ ਲੈਣੀ ਜਾਂ ਕੁਝ ਹੋਰ ਲੈਣਾ ਤਾਂ ਆਪਣੇ ਕੋਲ ਜੇ ਸਾਧਨ ਹੈਗਾ ਹੈ ਤਾਂ ਉਸ ਦੇ ਵਿੱਚ ਕੰਮ ਸ਼ੁਰੂ ਕੀਤਾ ਜਾ ਸਕਦਾ।
ਅੱਛਾ, ਫਿਰ ਤੁਸੀਂ ਅਹ, ਆਪ ਪੜ੍ਹੇ ਲਿਖੇ ਕਿੰਨੇ ਕੋ?
ਮੈਂ ਪੋਸਟ ਗ੍ਰੈਜੂਏਟ ਕੀਤੀ ਹੋਈ ਹੈ।
ਪੋਸਟ ਗ੍ਰੈਜੂਏਟ ਹੈ, ਤੇ ਕੋਈ ਸ਼ਰਮ ਤਾਂ ਨਹੀਂ ਲੱਗਦੀ ਹੈਗੀ ਵੀ ਕੰਮ ਕਰ ਰਿਹਾ?
ਨਹੀਂ ਨਹੀਂ ਜੀ, ਸ਼ਰਮ ਕੋਈ ਨਹੀਂ ਹੈ ਜੀ। ਆਪਣਾ ਕੰਮ ਹੈ, ਆਪਣਾ ਆਈਦਾ ਹੈ, ਕੰਮ ਕਰੀਦਾ ਹੈ, ਕੋਈ ਸ਼ਰਮ ਨਹੀਂ ਹੈ।
ਕੰਮ ਵਰਗੀ ਸ਼ਰਮ ਕੋਈ ਨਹੀਂ ਹੈਗੀ।
ਨਹੀਂ ਜੀ।
ਐ ਨਿਧੜਕ ਹੋ ਕੇ ਕਹਿਣਾ ਚਾਹੀਦਾ ਵੀ ਮੇਰਾ ਆਪਣਾ ਕੰਮ ਹੈ ਜੀ, ਮੈਂ ਕਿਸੇ ਨੂੰ ਕੀ ਦੱਸਾਂ, ਦਸ ਬੱਟਾਂ, ਵੀਹ ਬੱਟਾਂ, ਪੰਜਾਹ ਬੱਟਾਂ ਆਪਣੇ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਇਹ ਅਹ, ਤੁਸੀਂ ਬੈਂਕ 'ਚ ਜੌਬ ਕਰੀਏ ਪਹਿਲਾਂ?
ਹਾਂਜੀ, ਪਹਿਲਾਂ ਮੈਂ ਬੈਂਕ ਦੇ ਵਿੱਚ ਸੀਗਾ।
ਦੇਖੋ ਜੀ, ਬੈਂਕ 'ਚ ਜੌਬ ਕਰੀ ਹੈ, ਪਰ ਲੇਕਿਨ ਫਿਰ ਵੀ ਇਹ ਥੋੜਾ ਸੋਚਿਆ ਵੀ ਇਹ ਵੀ ਆਪਾਂ ਨੂੰ ਸ਼ਰਮ ਆਉਂਦੀ ਹੈ ਕਾ ਮੈਂ ਪੰ- ਮੇਰੀ ਵੀਡੀਓ ਬਣਾਉਣ ਦਾ ਮਕਸਦ ਇੱਕੋ ਹੈ ਵੀ ਜਿਹੜੇ ਮੁੰਡੇ ਕੁੜੀਆਂ ਕਹਿ ਰਹੇ ਆ ਜੀ ਅਸੀਂ ਬੇਰੁਜ਼ਗਾਰ ਹੈ, ਧਰ ਦਰ ਦਰ ਤੱਕ ਉੱਥੇ ਧੱਕੇ ਖਾਂਦੇ, ਦਫ਼ਤਰਾਂ 'ਚ ਜਾ ਕੇ ਇੰਟਰਵਿਊ ਦੇਣ ਜਾਂਦੇ ਆ, ਪਾਸ ਨਹੀਂ ਹੋਏ ਜੀ, ਮਾਯੂਸ ਹੈ ਜੀ, ਇਸ ਤਰ੍ਹਾਂ।
ਨਹੀਂ, ਇੱਦਾਂ ਨਹੀਂ। ਦੇਖੋ, ਕੰਮ ਕ- ਦੀ ਘਾਟ ਨਹੀਂ ਹੈ, ਕੰਮ ਕਰਨ ਵਾਲਾ ਹੋਣਾ ਚਾਹੀਦਾ। ਕੋਈ ਵੀ ਕੰਮ ਛੋਟਾ ਜਾਂ ਵੱਡਾ ਨਹੀਂ ਹੁੰਦਾ, ਕੰਮ ਕਰੋ, ਹਰ ਇੱਕ ਜਗ੍ਹਾ ਕੰਮ ਹੈਗਾ ਹੈ।
ਫਿਰ ਕਹਿੰਦੇ ਭਈਆ ਸਾਡੇ ਆ ਕੇ ਇੱਥੇ ਆ ਕੇ ਜੀ ਕਬਜ਼ੇ ਕਰ ਲਏ ਸਾਰੇ ਕੰਮਾਂ ਤੇ। ਜਾਂ ਤੁਸੀਂ ਕੰਮ ਕਰਨਾ ਹੀ ਨਹੀਂ ਹੈਗਾ ਤਾਂ ਫਿਰ ਕਿਸੇ ਨਾ ਕਿਸੇ ਨੇ ਤਾਂ ਕਰਨਾ ਹੀ ਆ ਉਹ।
ਬਿਲਕੁਲ ਜੀ।
ਸਹੀ ਗੱਲ ਹੈ।
ਬਿਲਕੁਲ ਜੀ, ਕੰਮ ਤਾਂ ਕਰਨਾ ਹੀ ਚਾਹੀਦਾ, ਕੋਈ ਵੀ ਕੰਮ ਹੋਵੇ, ਉਹਨੂੰ ਛੋਟਾ ਵੱਡਾ ਨਹੀਂ ਸੋਚਣਾ ਚਾਹੀਦਾ।
ਪਹਿਲੇ ਜ਼ਮਾਨੇ ਦੇ ਵਿੱਚ ਘਰ ਦੇ ਵਿੱਚ ਚਾਰ ਪੰਜ ਬੱਚੇ ਹੁੰਦੇ ਸੀਗੇ ਤੇ ਕੋਈ ਮਾਸਟਰ, ਇੱਕ ਅੱਧਾ ਮਾਸਟਰ ਡਾਕਟਰ ਬਣਦਾ ਸੀਗਾ, ਬਾਕੀ ਕੋਈ ਨਾ ਕੋਈ ਕੰਮਕਾਰ ਵਾਲੇ ਬਣਦੇ ਸੀ।
ਹਾਂਜੀ।
ਕੋਈ ਦਰਜੀ ਬਣ ਗਿਆ, ਕੋਈ ਹਲਵਾਈ ਬਣ ਗਿਆ, ਕੋਈ ਲੱਕੜ ਦਾ ਬਣ ਗਿਆ, ਕੋਈ ਇਲੈਕਟ੍ਰੀਸ਼ੀਅਨ ਬਣ ਗਿਆ, ਕੋਈ ਇਲੈਕਟ੍ਰੋਨਿਕਸ ਦਾ ਬਣ ਗਿਆ।
ਬਿਲਕੁਲ, ਪਹਿਲਾਂ ਵੀ ਮਤਲਬ ਹੱਥ ਦੇ ਕੰਮ ਜ਼ਿਆਦਾ ਹੁੰਦੇ ਸੀ, ਕਾਰੀਗਰੀ ਜ਼ਿਆਦਾ ਹੁੰਦੀ ਸੀਗੀ। ਅੱਜ ਕੱਲ੍ਹ ਕਿਆ ਹੋ ਰਿਹਾ, ਲੋਕੀ ਸਭ ਨੌਕਰੀਆਂ ਵੱਲ ਵੀ ਜਾ ਰਹੇ ਆ। ਉਹਦੇ ਕਰਕੇ ਕਿਆ ਹੈ, ਜਿਹੜਾ ਆਪਣਾ ਟੈਲੈਂਟ ਸੀਗਾ ਜਾਂ ਆਰਟ ਸੀਗਾ, ਉਹ ਵੀ ਹੌਲੀ ਹੌਲੀ ਖਤਮ ਹੁੰਦਾ ਜਾ ਰਿਹਾ।
ਹਾਂ, ਮਹਿੰਗਾਈ ਬਹੁਤ ਹੋ ਰਹੀ ਹੈ।
ਮਹਿੰਗਾਈ ਵੱਧਦੀ ਜਾ ਰਹੀ ਹੈ, ਆਪਣਾ ਟੈਲੈਂਟ ਖਤਮ ਹੋ ਰਿਹਾ ਹੈ। ਕੋਈ ਵੀ ਟੈਲੈਂਟ ਹੈ, ਕਿਸੇ ਕੋ ਪਰਿਵਾਰ ਕੋਲ ਸੀਗਾ, ਅੱਜ ਤੁਸੀਂ ਦੇਖੋ, ਅਗਰ ਅੱਸੀ ਪਰਸੈਂਟ ਸੀਗਾ ਤਾਂ ਹੁਣ ਤੀਹ ਪਰਸੈਂਟ ਤੇ ਆ ਗਿਆ।
ਘਟਦਾ ਜਾ ਰਿਹਾ ਜਾਣੀ ਅੱਗੇ ਬੱਚੇ ਨਹੀਂ ਕਰ ਰਹੇ।
ਘਟਦਾ ਜਾ ਰਿਹਾ, ਵੱਧ ਨਹੀਂ ਹੈ। ਬੱਚੇ ਨਹੀਂ ਕਰ ਰਹੇ, ਬੱਚੇ ਆਪਣਾ ਨੌਕਰੀਆਂ ਤੇ ਕਰ ਰਹੇ। ਚਲੋ ਉਹ ਵੀ ਅੱਛੀ ਗੱਲ ਹੈ, ਆਪਣਾ ਪੜ੍ਹ ਲਿਖ ਕੇ ਆਪਣੀ ਨੌਕਰੀਆਂ ਕਰ ਰਹੇ, ਲੇਕਿਨ ਨਾਲ ਨਾਲ ਆਪਣਾ ਰੋਜ਼ਗਾਰ, ਮਤਲਬ ਜਿਹੜਾ ਵੀ ਖਾਨਦਾਨੀ ਚੱਲਿਆ ਆ ਰਿਹਾ, ਉਹਨੂੰ ਵੀ ਕਰਨਾ ਚਾਹੀਦਾ।
ਕਾਰੋਬਾਰ ਕਾਰੋਬਾਰੀ ਬਣੋ ਤੇ ਨਾਲ ਹੋਰ ਨੂੰ ਵੀ ਕਾਰੋਬਾਰ ਦਿਓ ਨਾਲ, ਇਦਾਂ ਦੇ ਬਣੋ ਨਾ।
ਇੱਦਾਂ ਦੇ ਬਣੋ।
ਚਲੋ ਅਸੀਂ ਚਾਹੁੰਦੇ ਹਾਂ ਕਿ ਤੁਹਾਡਾ ਇਹ ਕਿੰਨੀ ਕੁ ਦੇਰ ਹੋ ਗਈ ਘਰੇ ਨੂੰ?
ਅਹ ਮੈਨੂੰ ਹਾਲੇ ਦਸ ਕੁ ਦਿਨ ਹੀ ਹੋਏ ਜੀ।
ਦਸ ਦਿਨ। ਤੇ ਡੇਲੀ ਸੇਲ ਐਵਰੇਜ ਹੈ ਕੋਈ?
ਹਾਂਜੀ। ਅਹ ਹਾਲੇ ਸਟਾਰਟ ਹੀ ਕੀਤਾ ਤਾਂ ਹੌਲੀ ਹੌਲੀ ਹੋ ਜਾਏਗੀ। ਹਾਂਜੀ।
ਤੇ ਸਭ ਨੂੰ ਮੈਂ ਕਹਾਂਗਾ ਜੀ, ਤੁਸੀਂ ਆਹ ਸਾਹਮਣੇ ਮੈਂ ਨਵੇਂ ਅੱਡੇ ਅ, ਦੇ ਵਿੱਚ ਮ- ਅ, ਮੌਜੂਦ ਹਾਂ ਤੇ ਇਹਨਾਂ ਨੇ ਜਿੱਥੇ ਵੀ ਇਹਨਾਂ ਨੂੰ ਲੱਗਦਾ ਵੀ ਇੱਥੇ ਗਾਹਕ ਹੋ ਸਕਦੇ ਆ, ਭੀੜ ਭੜੱਕਾ ਜਾਂ ਜ਼ਿਆਦਾ ਹੈਗਾ, ਤਾਂ ਗੱਡੀ ਉੱਥੇ ਜਾ ਕੇ ਖੜੀ ਕਰ ਸਕਦੇ ਆ।
ਹਾਂਜੀ, ਕਿਤੇ ਵੀ ਖੜੀ ਕਰ ਸਕਦੇ ਹੋ ਤੁਸੀਂ, ਮਤਲਬ ਜਿੱਥੇ ਭੀੜ ਭੜੱਕਾ, ਜਿੱਥੇ ਲੋਕਾਂ ਨੂੰ ਸਮਾਨ ਚਾਹੀਦਾ ਖਾਣ ਪੀਣ ਲਈ ਕੁਝ ਵੀ ਹੈ, ਤਾਂ ਉੱਥੇ ਤੁਸੀਂ ਕਰ ਸਕਦੇ ਹੋ।
ਤਾਈ ਜੀ ਬਸ ਬਿਲਕੁਲ ਜੀ, ਸਾਡਾ ਇਸ ਵੀਡੀਓ ਦਾ ਮਕਸਦ ਇਹ ਹੈ ਕਿ ਤੁਸੀਂ ਕੁਛ ਵੀ ਕਦੇ ਵੀ ਸ਼ਰਮ ਨਾ ਕਰੋ, ਕੰਮ ਕਰੋ, ਕੋਈ ਵੀ ਕਰੋ ਚਾਹੇ। ਧੰਨਵਾਦ।